ਸਨੇਕ ਆਫ ਗੋਡ ਦੇ ਨਾਮ ਤੋਂ ਜਾਣੇ ਜਾਂਦੇ ਨੇ ਗੁੱਗਾ ਜ਼ਾਹਰ ਪੀਰ ਜੀ। ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ, ਗੁੱਗਾ ਜ਼ਾਹਰ ਪੀਰ ਜੀ ਰਾਜਸਥਾਨ ਦੇ ਰਾਜਾ ਤੇ ਗੋਰਖਨਾਥ ਬਾਬਾ ਜੀ ਦੇ ਸ਼ਿਸ਼ ਸੀ। I love Chhapar new update video 28/8/2024 ਦੀ ਤੁਹਾਨੂੰ ਦਿਖਾਉਣ ਲੱਗੇ ਆ। ਤੇ ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਨੇ ਦਰਬਾਰ ਦੇ ਵਿੱਚ। ਪੰਜਾਬ ਦਾ ਹੀ ਨਹੀਂ ਬਲਕਿ ਇਹ ਜੋ ਛਪਾਰ ਦਾ ਮੇਲਾ ਹੈ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਕਾਫੀ ਮਸ਼ਹੂਰ ਮੇਲਾ ਹੈ। ਬੜੇ ਮੇਲਿਆਂ ਦੇ ਵਿੱਚੋਂ ਇੱਕ ਮੇਲਾ ਲੱਗਦਾ ਹੈ ਛਪਾਰ ਦਾ ਮੇਲਾ। ਜੀ ਹਾਂ, ਬੜੇ ਮੇਲਿਆਂ ਦੇ ਵਿੱਚੋਂ ਦੂਜੇ ਨੰਬਰ ਤੇ ਲੱਗਦਾ ਹੈ ਮਾਲਵੇ ਦਾ ਸਭ ਤੋਂ ਮਸ਼ਹੂਰ ਮੇਲਾ ਛਪਾਰ ਦਾ ਮੇਲਾ, ਜੋ ਕਿ ਛਪਾਰ district ludhiana ਦੇ ਵਿੱਚ ਪੈਂਦਾ ਹੈ ਤੇ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਇਹ ਛਪਾਰ ਦਾ ਮੇਲਾ ਲੱਗਦਾ ਹੈ। ਗੁੱਗਾ ਜ਼ਾਹਰ ਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਛਪਾਰ ਪਿੰਡ ਦੇ ਵਿੱਚ। ਤੇ ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਮਹਾਦੇਵ ਦੇ ਭਗਤ ਵੀਡੀਓ ਨੂੰ ਸ਼ੇਅਰ ਕਰ। ਜੈ ਪੀਰਾਂ ਦੀ, ਜੈ ਪੀਰਾਂ ਦੀ। ਬਣੇ ਰਹੋ ਵੀਡੀਓ ਦੇ ਅਖੀਰ ਤੱਕ। ਤੇ ਬਾਬਿਆਂ ਦੇ ਦਰਬਾਰ ਦੇ ਵਿੱਚ ਰੌਣਕਾਂ ਲੱਗੀਆਂ ਰਹਿੰਦੀਆਂ ਨੇ, ਢੋਲ ਨਗਾਰੇ ਵੱਜਦੇ ਰਹਿੰਦੇ ਨੇ। ਜੈ ਪੀਰਾਂ ਦੀ। ਸੋ ਦਰਬਾਰ ਦੇ ਵਿੱਚ ਪੂਰੀ ਰੌਣਕਾਂ ਲੱਗਦੀਆਂ ਨੇ ਗੁੱਗਾ ਜ਼ਾਹਰ ਪੀਰ ਜੀ। ਸਵਾਗਤ ਹੈ ਤੁਹਾਡਾ ਫੇਰ ਤੋਂ ਸਾਡੇ ਨਿਊ ਬਲੌਗ ਦੇ ਵਿੱਚ। ਉਮੀਦ ਆ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਪੰਜਾਬ ਦਾ ਮਸ਼ਹੂਰ ਵਰਲਡ ਫੇਮਸ ਜੋ ਕਿ ਛਪਾਰ ਦਾ ਮੇਲਾ ਛਪਾਰ ਪਿੰਡ district ludhiana ਦੇ ਵਿੱਚ ਹਰ ਸਾਲ ਬੜੀ ਧੂਮ-ਧਾਮ ਦੇ ਨਾਲ, ਸ਼ਰਧਾ ਭਾਵ ਦੇ ਨਾਲ ਇਹ ਜੋ ਕਿ ਹੈ ਮੇਲਾ ਲੱਗਦਾ ਹੈ। ਨਿਊ ਅਪਡੇਟ ਵੀਡੀਓ 2024 ਦਿਖਾਉਣ ਲੱਗੇ ਹਾਂ। ਇਸ ਟਾਈਮ ਆਪਾਂ ਮੌਜੂਦ ਹਾਂ ਅਹਿਮਦਗੜ੍ਹ ਸ਼ਹਿਰ ਤੋਂ, ਆਪਾਂ ਚੱਲੇ ਹਾਂ ਛਪਾਰ ਪਿੰਡ ਨੂੰ। ਛਪਾਰ ਪਿੰਡ ਦਾ ਡਿਸਟ੍ਰਿਕਟ ਪੈਂਦਾ ਲੁਧਿਆਣਾ, ਜੋ ਕਿ ਅਗਲੇ ਮਹੀਨੇ 16 ਸਤੰਬਰ ਤੋਂ ਚੌਂਕੀਆਂ ਸ਼ੁਰੂ ਨੇ। 16, 17, 18, 19, 20, 21, ਇੱਕ ਹਫ਼ਤੇ ਦੇ ਲਈ ਜੋ ਕਿ ਹੈ ਮੇਲਾ ਇਹ ਲੱਗਣਾ। ਤੇ ਚੱਲਦੇ ਹਾਂ, ਜਿਵੇਂ ਕਿ ਤੁਸੀਂ ਪਿੱਛੇ ਦੇਖ ਸਕਦੇ ਹੋ ਇਹ ਮਿਊਨਿਸਪਲ ਗਾਰਡਨ ਪਾਰਕ, ਜੋ ਕਿ ਮੰਡੀ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਇਹ ਮਿਊਨਿਸਪਲ ਗਾਰਡਨ ਪਾਰਕ ਪੈਂਦਾ। ਤੇ ਜਿਹੜਾ ਛਪਾਰ ਪਿੰਡ ਆ, ਇਹ ਜੀ district ludhiana ਦੇ ਵਿੱਚ ਪੈਂਦਾ। ਜਿਵੇਂ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਪਾਰਕ ਹੈ ਜੀ, ਇਹ ਛਪਾਰ district ludhiana ਦੇ ਵਿੱਚ ਪੈਂਦਾ। ਅਹਿਮਦਗੜ੍ਹ ਸ਼ਹਿਰ ਦੇ ਲਾਗੇ ਛਪਾਰ ਪਿੰਡ ਦੇ ਵਿੱਚ ਜੋ ਕਿ ਛਪਾਰ ਦਾ ਮੇਲਾ ਬੜੀ ਧੂਮ-ਧਾਮ ਦੇ ਨਾਲ ਲੱਗਦਾ, ਵਰਲਡ ਫੇਮਸ ਮੇਲਾ ਇਹ। ਬਿਨਾਂ ਟਾਈਮ ਵੇਸਟ ਕੀਤੇ ਚੱਲਦੇ ਹਾਂ ਫਟਾਫਟ ਦੇ ਅੰਦਾਜ਼ ਦੇ ਵਿੱਚ ਛਪਾਰ ਤੇ ਦਿਖਾਉਂਦੇ ਹਾਂ ਤੁਹਾਨੂੰ ਉੱਥੇ ਦਾ ਕਿਹੜੇ ਕਿਹੜੇ ਝੂਲੇ ਲੱਗੇ ਨੇ, ਕੀ ਚੇਂਜ ਹੋਇਆ, ਕੀ ਨਹੀਂ ਹੋਇਆ, ਕੀ ਹੋ ਰਿਹਾ। ਸੋ ਇਸ ਵੀਡੀਓ ਦੇ ਤੁਸੀਂ ਦੇਖ ਸਕੋਗੇ। ਵੀਡੀਓ ਦੇਖ ਰਹੇ ਵੀਰਾਂ ਨੂੰ, ਮੇਰੀ ਸਾਰੀਆਂ ਜਿੰਨੀ ਵੀ ਭੈਣਾਂ ਨੂੰ, ਉਹਨਾਂ ਨੂੰ ਬੇਨਤੀ ਆ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੇ ਇਸ ਵੀਡੀਓ ਤੇ ਮੈਨੂੰ ਪਿਆਰ ਵੱਧ ਮਿਲਿਆ ਤੇ ਆਉਣ ਵਾਲੇ ਸਤੰਬਰ ਦੇ ਵਿੱਚ ਜਿਹੜਾ ਮੇਲਾ ਛਪਾਰ ਦਾ ਲੱਗਣਾ, ਆਪਾਂ ਤੁਹਾਨੂੰ ਮੇਲਾ ਦਿਖਾਵਾਂਗੇ ਲਾਈਵ ਇਸ ਚੈਨਲ ਦੇ ਉੱਪਰ। ਸੋ ਵੱਧ ਤੋਂ ਵੱਧ ਸਪੋਰਟ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ।
ਸੋ ਮੇਲੇ 'ਚ ਕਿੰਨੀ ਕੁ ਤਿਆਰੀਆਂ ਹੋ ਗਈਆਂ ਨੇ, ਕਿੰਨੀ ਕੁ ਨਹੀਂ ਹੋਈਆਂ ਤੇ ਕੀ ਅਪਡੇਟ ਆ, ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ। ਸੋ ਵੀਡੀਓ ਦੇ ਅਖੀਰ ਤੱਕ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ ਤੇ ਆਉਣ ਵਾਲੀ ਹਰ ਵੀਡੀਓ ਦੇ ਲਈ ਬੈਲ ਆਈਕਨ ਜ਼ਰੂਰ ਦਬਾ ਦਿਓ ਤੇ ਨੋਟੀਫਿਕੇਸ਼ਨ ਔਨ ਕਰ ਦਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜੇ। ਟਾਈਮ ਦੀ ਗੱਲ ਕੀਤੀ ਜਾਵੇ ਤਾਂ ਟਾਈਮ ਸ਼ਾਮ ਦੇ ਵੱਜ ਚੁੱਕੇ ਨੇ 6:20। ਇਸੇ ਜਗ੍ਹਾ ਤੇ ਲੱਗਣਾ ਛਪਾਰ ਦਾ ਮੇਲਾ। ਸੋ ਤਿਆਰੀਆਂ ਚੱਲ ਰਹੀਆਂ ਨੇ ਜ਼ੋਰੋ ਸ਼ੋਰੋ ਦੇ ਨਾਲ। ਅਗਲੇ ਅੱਜ ਤੋਂ 2 ਹਫ਼ਤੇ ਕੇ ਬਾਅਦ ਜੋ ਕਿ ਹੈ ਮੇਲਾ ਲੱਗਣਾ ਸ਼ੁਰੂ ਹੋ ਜਾਣਾ। ਤੇ ਆਹ ਉਰੇ ਛੋਟੇ ਮੋਟੇ ਲੱਗੇ ਹੋਏ ਝੂਲੇ ਝਾਲੇ ਜੇ। ਸਨੇਕ ਆਫ ਗੋਡ ਦੇ ਨਾਮ ਤੋਂ ਜਾਣੇ ਜਾਂਦੇ ਨੇ ਗੁੱਗਾ ਜ਼ਾਹਰ ਪੀਰ ਜੀ। ਤੇ ਗੁੱਗਾ ਜ਼ਾਹਰ ਪੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਛਪਾਰ ਦਾ ਮੇਲਾ ਬੜੀ ਸ਼ਰਧਾ ਭਾਵ ਦੇ ਨਾਲ, ਧੂਮ-ਧਾਮ ਦੇ ਨਾਲ ਇਸ ਪਿੰਡ ਛਪਾਰ ਦੇ ਵਿੱਚ ਹਰ ਸਾਲ ਸਤੰਬਰ ਦੇ ਵਿੱਚ ਲੱਗਦਾ। ਲੋ ਜੀ, ਆਪਾਂ ਅਹਿਮਦਗੜ੍ਹ ਸ਼ਹਿਰ ਤੋਂ ਪਹੁੰਚ ਗਏ ਹਾਂ ਗੁੱਗਾ ਜ਼ਾਹਰ ਵੀਰ ਜੀ ਦੇ ਦਰਬਾਰ ਦੇ ਸਾਹਮਣੇ। ਸੋ ਤੁਸੀਂ ਦੇਖ ਸਕਦੇ ਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਦਰਸ਼ਨ ਕਰੋ ਗੁੱਗਾ ਜ਼ਾਹਰ ਵੀਰ ਜੀ ਦੇ ਤੇ ਬਾਬਾ ਸਿੱਧ ਸੁਲੱਖਣ ਜੀ ਦੇ ਤੇ ਆਪਣੇ ਜੀਵਨ ਨੂੰ ਸਫਲ ਬਣਾਓ। ਸੋ ਦੇਖ ਸਕਦੇ ਹੋ ਕੁਝ ਮੇਲੇ ਦੀਆਂ ਰੌਣਕਾਂ, ਇਹੋ ਜਿਹੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਤੇ ਅੱਜ ਜੇ ਟਾਈਮ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਟਾਈਮ ਦੇਖ ਸਕਦੇ ਹੋ, ਸ਼ਾਮ ਦੇ ਵੱਜ ਚੁੱਕੇ ਨੇ 6:11 ਤੇ ਦਿਨ ਹੈਗਾ ਅੱਜ ਬੁੱਧਵਾਰ ਦਾ ਤੇ 28/8/2024 ਦੀ ਵੀਡੀਓ ਤੁਹਾਨੂੰ ਦਿਖਾਉਣ ਲੱਗੇ ਆ, ਨਿਊ ਅਪਡੇਟ ਵੀਡੀਓ। ਸੋ ਚੱਲਦੇ ਹਾਂ ਅੰਦਰ, ਮੱਥਾ ਟੇਕਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਅੰਦਰ ਦਾ ਦ੍ਰਿਸ਼। ਤੇ ਵੀਡੀਓ ਦੇ ਅਖੀਰ ਤੱਕ ਬਣੇ ਰਹੋ ਤੇ ਦਰਸ਼ਨ ਕਰੋ ਗੁੱਗਾ ਜ਼ਾਹਰ ਪੀਰ ਜੀ ਦੇ ਤੇ ਬਾਬਾ ਸਿੱਧ ਸੁਲੱਖਣ ਜੀ ਦੇ ਤੇ ਜੀਵਨ ਨੂੰ ਸਫਲ ਬਣਾਓ। ਸੋ ਫਾਈਨਲੀ ਆਪਾਂ ਖੜੇ ਹਾਂ ਦਰਬਾਰ ਦੇ ਮੂਹਰੇ। ਸੋ ਚੱਲਦੇ ਹਾਂ ਅੰਦਰ ਤੇ ਦਰਸ਼ਨ ਕਰੋ ਤੇ ਜੀਵਨ ਨੂੰ ਸਫਲ ਬਣਾਓ।
ਜੀ। ਹੁਣ ਇਸ ਸਾਲ ਮੇਲਾ ਜੀ ਲੱਗਣਾ, ਟਾਈਮ ਦੱਸ ਦਿਓ ਜੀ ਲੋਕਾਂ ਨੂੰ, ਜਿਹੜੇ ਦੇਖ ਰਹੇ ਨੇ ਵੀਡੀਓ ਉਹਨਾਂ ਨੂੰ ਦੱਸ ਦਿਓ, ਮੇਲਾ ਲੱਗਣ ਦਾ ਟਾਈਮ ਦੱਸ ਦਿਓ।
ਮੇਲੇ ਨੂੰ ਭਾਜੀ ਪਤਾ ਕੀ ਆ, ਇਹ 10-15 ਦਿਨ ਪਏ ਨੇ ਮੇਲੇ ਨੂੰ।
2 ਹਫ਼ਤੇ ਪਏ ਨੇ ਘੱਟੋ ਘੱਟ।
ਨੌਮੀ ਨਿਕਲ ਕੇ ਗਈ ਹੈ ਪਿੱਛੇ।
ਅੱਛਾ ਅੱਛਾ।
ਇੱਕ ਪਰਸੋਂ ਨੌਮੀ ਸੀਗੀ, ਕੱਲ ਦੀ ਨਾ ਨੌਮੀ, ਕੱਲ ਨੌਮੀ ਸੀ।
16 ਸਤੰਬਰ ਤੋਂ ਚੌਂਕੀਆਂ ਨੇ।
ਹਾਂਜੀ।
16 ਸਤੰਬਰ ਤੋਂ ਯਾਨੀ ਕਿ
15 ਤਰੀਕ ਤੋਂ ਚੌਂਕੀਆਂ ਸਟਾਰਟ ਨੇ। ਅੱਜ ਕਿੰਨੀ ਤਰੀਕ ਆ?
ਅੱਜ 28 ਤਰੀਕ ਹੈ।
28 ਹੈ ਨਾ?
ਹਾਂ ਹਾਂ।
28 ਪਏ ਨੇ 17 ਕੁ ਦਿਨ, ਨੇ 17 ਕੁ ਦਿਨ ਜੀ।
17 ਦਿਨ ਪਏ ਨੇ। ਸਨੇਕ ਆਫ ਗੋਡ ਦੇ ਨਾਮ ਤੋਂ ਜਾਣੇ ਜਾਂਦੇ ਨੇ ਗੁੱਗਾ ਜ਼ਾਹਰ ਪੀਰ ਜੀ। ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ, ਗੁੱਗਾ ਜ਼ਾਹਰ ਪੀਰ ਜੀ ਰਾਜਸਥਾਨ ਦੇ ਰਾਜਾ ਤੇ ਗੋਰਖਨਾਥ ਬਾਬਾ ਜੀ ਦੇ ਸ਼ਿਸ਼ ਸੀ ਤੇ ਬਾਬਾ ਸਿੱਧ ਸੁਲੱਖਣ ਜੀ ਛਪਾਰ ਪਿੰਡ ਦੇ ਵਿੱਚ ਰਹਿੰਦੇ ਸੀ ਤੇ ਗੁੱਗਾ ਜ਼ਾਹਰ ਪੀਰ ਜੀ ਬਾਬਾ ਸਿੱਧ ਸੁਲੱਖਣ ਜੀ ਦੇ ਮਿੱਤਰ ਸੀ ਜੋ ਇਸ ਜਗ੍ਹਾ ਤੇ ਰਹਿੰਦੇ ਸੀ। ਸੋ ਚੱਲਦੇ ਹਾਂ ਅੰਦਰ ਤੇ ਕਰਦੇ ਹਾਂ ਦਰਸ਼ਨ। ਸੱਤ ਵਾਰੀ ਮਿੱਟੀ ਨਿਕਾਲੋ ਬੇਟਾ ਐਸੇ, 1 2 3 4 5 6 7। ਜੈ ਕਰ ਦੋ, ਜੈ ਕਰ ਦੋ। ਛਪਾਰ ਦੇ ਮੇਲੇ ਦੀ ਇਤਿਹਾਸ ਦੀ ਗੱਲ ਕੀਤੀ ਜਾਵੇ ਤਾਂ ਇਹ ਛਪਾਰ ਦਾ ਜਿਹੜਾ ਮੇਲਾ ਹੈ, ਇਹ ਇਤਿਹਾਸਿਕ ਮੇਲਾ ਹੈ ਤੇ ਬਹੁਤ ਹੀ ਸ਼ਰਧਾ ਭਾਵ ਦੇ ਨਾਲ ਲੋਕੀ ਸੰਗਤ ਦਰਬਾਰ ਦੇ ਵਿੱਚ ਪਹੁੰਚਦੇ ਨੇ। ਸੋ ਇਹ ਮੇਲਾ 1100 ਸਾਲਾਂ ਤੋਂ ਲੱਗਦਾ ਆ ਰਿਹਾ ਛਪਾਰ ਪਿੰਡ ਦੇ ਵਿੱਚ ਤੇ ਇਸ ਜਗ੍ਹਾ ਤੇ ਹਰ ਸਾਲ ਸਤੰਬਰ ਦੇ ਵਿੱਚ ਜੋ ਕੀ ਹੈ ਮੇਲਾ ਬੜੀ ਸ਼ਰਧਾ ਭਾਵ ਦੇ ਨਾਲ, ਧੂਮ-ਧਾਮ ਦੇ ਨਾਲ ਇਹ ਮੇਲਾ ਲੱਗਦਾ ਹੈ। ਸੋ ਫਾਈਨਲੀ ਆਪਾਂ ਪਹੁੰਚੇ ਹਾਂ ਗੁੱਗਾ ਜ਼ਾਹਰ ਪੀਰ ਜੀ ਦੇ ਦਰਬਾਰ ਦੇ ਵਿੱਚ, ਜੋ ਕਿ ਮੇਲਾ ਤੁਹਾਨੂੰ ਪਹਿਲਾਂ ਕਿਹਾ, ਮੇਲਾ ਅਗਲੇ ਮਹੀਨੇ ਜੋ ਕਿ ਹੈ ਛਪਾਰ ਦਾ ਸ਼ੁਰੂ ਹੋ ਜਾਣਾ। ਮੇਲਾ ਇੰਨਾ ਕੁ ਮਸ਼ਹੂਰ ਹੈ, ਕਾਪੀਆਂ ਕਿਤਾਬਾਂ ਅਤੇ ਇਤਿਹਾਸ ਦੇ ਪੰਨਿਆਂ 'ਚ ਜ਼ਿਕਰ ਹੁੰਦਾ ਹੈ ਛਪਾਰ ਦੇ ਮੇਲੇ ਦਾ। ਸੋ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਅੱਜ ਤੋਂ 2 ਹਫ਼ਤਿਆਂ ਦੇ ਬਾਅਦ, ਅੱਜ ਹੈ 28/8/2024 ਤੇ ਅਗਲੇ ਮਹੀਨੇ ਸਤੰਬਰ ਤੋਂ 16 ਸਤੰਬਰ ਤੋਂ ਜੋ ਕਿ ਹੈ ਮੇਲਾ ਸ਼ੁਰੂ ਹੋ ਜਾਣਾ। ਤੇ ਚੱਲਦੇ ਹਾਂ ਹੁਣ, ਦਰਸ਼ਨ ਕਰਦੇ ਹਾਂ ਗੁੱਗਾ ਜ਼ਾਹਰ ਵੀਰ ਜੀ ਦੇ ਤੇ ਬਾਬਾ ਸਿੱਧ ਸੁਲੱਖਣ ਜੀ ਦੇ, ਤੇ ਦਰਸ਼ਨ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੈ ਪੀਰਾਂ ਦੀ।
ਇਸ ਸਾਲ ਜੀ ਮੇਲਾ ਜੀ ਕਹਿੰਦੇ 16 ਸਤੰਬਰ ਤੋਂ ਲੱਗਣਾ ਜੀ।
ਹਾਂਜੀ, 16 ਤੋਂ।
16 ਸਤੰਬਰ ਤੋਂ ਜੀ। ਤੇ ਇਹ ਕਿੰਨੇ ਟਾਈਮ ਦੇ ਲਈ ਮੇਲਾ ਲੱਗਣਾ ਜੀ?
ਇਹ 6 ਦਿਨ ਦਾ ਹੁੰਦਾ ਜੀ।
6 ਦਿਨ ਦਾ ਮੇਲਾ ਲਗਭਗ।
16 ਦੀਆਂ ਚੌਂਕੀਆਂ ਨੇ, 17 ਦਾ ਮੇਲਾ ਸ਼ੁਰੂ ਹੋਊਗਾ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਮੇਲਾ ਲਗਭਗ ਕਿੰਨੇ ਕੁ ਦਿਨ ਚੱਲਦਾ ਜੀ ਇਹ?
ਇਹ 6 ਦਿਨ ਦਾ ਹੁੰਦਾ।
6 ਦਿਨ ਦਾ ਮੇਲਾ ਹੁੰਦਾ ਜੀ। ਠੀਕ।
17 ਤੋਂ 22 ਤੱਕ।
ਠੀਕ ਹੈ ਜੀ। ਮੇਲਾ ਇਤਿਹਾਸ ਪਤਾ ਜੀ ਕੁਛ?
ਹਾਂਜੀ, ਹਾਂਜੀ।
ਕੀ ਇਤਿਹਾਸ ਹੈ ਜੀ ਮੇਲੇ ਦੇ ਬਾਰੇ?
ਇਹ ਬਾਬੇ ਦਾ ਲੱਗਦਾ ਵਾ, ਬਾਬੇ ਦਾ ਵਿਆਹ ਦਾ ਦਿਨਾਂ ਦਾ ਹੁੰਦਾ ਹੈ।
ਬਾਬੇ ਦਾ, ਗੁੱਗਾ ਜਾਹਰ ਪੀਰ ਜੀ, ਵੀਰ ਜੀ ਦਾ।
ਨਹੀਂ, ਗੁੱਗਾ ਜਾਹਰ ਪੀਰ ਜੀ ਤੇ ਆਪਣਾ ਸੁਲੱਖਣ ਬਾਬਾ ਜੀ ਦਾ।
ਬਾਬਾ ਸਿੱਧ ਹਾਂਜੀ, ਹਾਂਜੀ।
ਇਹ ਦੋਸਤ ਨੇ।
ਪੱਕੇ ਦੋਸਤ ਨੇ।
ਹਾਂਜੀ। ਜਿਹੜੀ ਆ ਅਲੋਪ ਹੋਣ ਦੀ ਵਿੱਦਿਆ ਲਈ ਸੀ ਗੁੱਗਾ ਬਾਬੇ ਨੇ।
ਅਲੋਪ ਹਾਂਜੀ, ਹਾਂਜੀ।
ਜਿਹੜੇ ਅਲੋਪ ਹੋਏ ਸੀ, ਉਹ ਬਾਬਾ ਸਿੱਧ ਸੁਲੱਖਣ ਨੇ ਦਿੱਤੀ ਸੀ ਉਹਨਾਂ ਨੂੰ। ਆਹ ਸਾਰਾ ਇਤਿਹਾਸ ਇੱਥੇ ਬਾਹਰ ਆ ਨਾ, ਬੋਰਡ ਲੱਗਿਆ ਹੋਇਆ ਆਪਣਾ।
ਠੀਕ ਹੈ ਜੀ, ਠੀਕ ਹੈ। ਬਾਬਾ ਸਿੱਧ ਸੁਲੱਖਣ ਤੋਂ ਗੁੱਗਾ ਜਾਹਰ ਵੀਰ ਜੀ ਨੇ ਵਿੱਦਿਆ ਲਈ ਸੀ, ਅਲੋਪ ਹੋਣ ਦੀ ਵਿੱਦਿਆ।
ਹਾਂਜੀ।
ਜੋ ਕਿ ਗੁੱਗਾ ਜਾਹਰ ਵੀਰ ਜੀ ਰਾਜਸਥਾਨ ਦੇ ਰਾਜਾ ਸੀਗੇ।
ਹਾਂਜੀ।
ਹਾਂਜੀ।
ਚੌਹਾਨ ਵੰਸ਼ੀ ਸੀਗੇ।
ਹਾਂਜੀ, ਹਾਂ, ਗੋਰਖਨਾਥ ਬਾਬਾ ਜੀ ਦੇ ਸ਼ਿਸ਼ ਸੀ ਗੁੱਗਾ ਜਾਹਰ ਵੀਰ ਜੀ।
ਉਹਨਾਂ ਦੀ ਕਿਰਪਾ ਨਾਲ ਹੀ ਹੋਈ ਸੀ।
ਉਹਨਾਂ ਦੀ ਕਿਰਪਾ ਨਾਲ। ਗੁੱਗਾ ਜਾਹਰ ਵੀਰ ਜੀ ਆਪਣੇ ਦੋਸਤ ਸਿੱਧ ਸੁਲੱਖਣ ਜੀ ਦੇ ਨਾਲ ਛਪਾਰ ਪਿੰਡ ਦੇ ਵਿੱਚ ਰਹਿੰਦੇ ਸੀ।
ਹਾਂਜੀ।
ਬਸ ਮੇਰੀ ਗੁੱਗਾ ਜਾਹਰ ਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੇ ਸਾਹਮਣੇ ਇੰਨੀ ਕੁ ਅਰਦਾਸ ਹੈ ਵੀ ਜੋ ਵੀ ਵੀਡੀਓ ਦੇਖ ਰਹੇ ਨੇ, ਉਹਨਾਂ ਦੀਆਂ ਮੰਗੀਆਂ ਮੁਰਾਦਾਂ ਪੂਰੀਆਂ ਹੋ ਜਾਣ ਤੇ ਉਹਨਾਂ ਦੇ ਹਰ ਕੰਮ ਬਣਨ। ਸੋ ਜੀ, ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਨੇ ਦਰਬਾਰ ਦੇ ਵਿੱਚ। ਗੁੱਗਾ ਜਾਹਰ ਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੇ ਦਰਬਾਰ ਦੇ ਵਿੱਚ ਹਰ ਸਾਲ ਬੜੀ ਸ਼ਰਧਾ ਭਾਵ ਦੇ ਨਾਲ ਜੋ ਕਿ ਹੈ ਮੇਲਾ ਇਸ ਛਪਾਰ ਪਿੰਡ ਦੇ ਵਿੱਚ ਲੱਗਦਾ ਆ ਰਿਹਾ ਤੇ ਕਿਹਾ ਜਾਂਦਾ ਇਤਿਹਾਸਿਕ ਮੇਲਾ ਹੈ ਜੀ, ਤੇ 1100 ਸਾਲਾਂ ਤੋਂ ਇਹ ਮੇਲਾ ਲੱਗਦਾ ਆ ਰਿਹਾ। ਛਪਾਰ ਦੇ ਮੇਲੇ ਦੇ ਟਾਈਮ ਦਰਬਾਰ ਦੇ ਵਿੱਚ ਇੰਨੀ ਕੁ ਰੌਣਕਾਂ ਲੱਗ ਜਾਂਦੀਆਂ ਨੇ ਕਿ ਇਸ ਜਗ੍ਹਾ ਤੇ ਖੜ੍ਹਾ ਹੋਣ ਦੇ ਲਈ ਵੀ ਪੈਰ ਰੱਖਣਾ ਮੁਸ਼ਕਿਲ ਪੈ ਜਾਂਦਾ ਤੇ ਪੂਰਾ ਰਸ਼ ਹੁੰਦਾ ਜੀ ਛਪਾਰ ਦੇ ਮੇਲੇ ਦੇ ਟਾਈਮ। ਤੇ ਉਸ ਤੋਂ ਪਹਿਲਾਂ ਵੀ ਪੂਰੀ ਰੌਣਕਾਂ ਲੱਗਦੀਆਂ ਨੇ ਛਪਾਰ ਦੇ ਮੇਲੇ ਦੇ ਟਾਈਮ। ਤੇ ਢੋਲ ਨਗਾਰੇ ਦਰਬਾਰ ਦੇ ਵਿੱਚ ਹਮੇਸ਼ਾ ਵੱਜਦੇ ਰਹਿੰਦੇ ਨੇ, ਰੌਣਕਾਂ ਪੂਰੀਆਂ ਲੱਗਦੀਆਂ ਨੇ ਤੇ ਸ਼ਰਧਾ ਭਾਵ ਦੇ ਨਾਲ ਜੋ ਕਿ ਹੈ ਸੰਗਤ ਦੂਰੋਂ ਦੂਰੋਂ ਪਹੁੰਚਦੀਆਂ ਨੇ ਦਰਬਾਰ ਦੇ ਵਿੱਚ।
ਸੋ ਜਵਾਕ ਵੀ ਆ ਕੇ ਇਸ ਜਗ੍ਹਾ ਤੇ ਆ ਕੇ ਨੱਚਣ ਲੱਗ ਜਾਂਦੇ ਨੇ ਦਰਬਾਰ ਦੇ ਵਿੱਚ। ਸੋ ਜੇ ਚੈਨਲ ਤੇ ਨਿਊ ਵਿਜ਼ਿਟ ਕੀਤਾ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਹਰੇਕ ਵੀਡੀਓ ਤੁਹਾਡੇ ਸਾਹਮਣੇ ਛਪਾਰ ਦੇ ਮੇਲੇ ਦੀਆਂ ਲਾਈਵ ਦਿਖਾਵਾਂਗੇ ਇਸ ਚੈਨਲ ਤੇ। ਰਹੀ ਗੱਲ ਡਿਵੈਲਪਮੈਂਟ ਦੀ ਕੀਤੀ ਜਾਵੇ ਤਾਂ ਪਹਿਲਾਂ ਦੇ ਮੁਕਾਬਲੇ ਕਾਫੀ ਡਿਵੈਲਪਮੈਂਟ ਦੇਖੇ ਜਾ ਸਕਦੇ ਨੇ। ਤੇ ਇੱਥੇ ਦੇ ਮੁੱਖ ਸੇਵਾਦਾਰ ਹੈਪੀ ਬਾਬਾ ਜੀ, ਉਹਨਾਂ ਦੀ ਦੇਖ ਰੇਖ ਦੇ ਵਿੱਚ ਜੋ ਕਿ ਹੈ ਸਾਰੇ ਕੰਮ ਹੁੰਦੇ ਨੇ। ਹਾਂਜੀ, ਤੇ ਦਰਬਾਰ ਦੇ ਵਿੱਚ ਜੋ ਵੀ ਸ਼ਰਧਾ ਭਾਵ ਦੇ ਨਾਲ ਜੋ ਵੀ ਮੁਰਾਦਾਂ ਲੈ ਕੇ ਆਉਂਦੇ ਨੇ, ਉਹਨਾਂ ਦੀ ਮੰਗੀਆਂ ਮੁਰਾਦਾਂ ਹੋ ਜਾਂਦੀਆਂ ਨੇ ਪੂਰੀਆਂ। ਸਭ ਤੋਂ ਬੜੀ ਖਾਸੀਅਤ ਦੀ ਗੱਲ ਕੀਤੀ ਜਾਵੇ ਤਾਂ ਇਸ ਦਰਬਾਰ ਤੇ ਗੁੱਗਾ ਜਾਹਰ ਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ, ਉਹਨਾਂ ਦਾ ਆਸ਼ੀਰਵਾਦ ਹੈ, ਕਿਰਪਾ ਹੈ ਕਿ ਲੋਕਾਂ ਦੀਆਂ ਮੁਰਾਦਾਂ ਜੋ ਕਿ ਹੈ ਹੋ ਜਾਂਦੀਆਂ ਨੇ ਪੂਰੀਆਂ ਇਸ ਦਰਬਾਰ ਦੇ ਵਿੱਚ। ਗੁੱਗਾ ਜਾਹਰ ਵੀਰ ਜੀ ਬਾਬਾ ਸਿੱਧ ਸੁਲੱਖਣ ਤੋਂ ਅਲੋਪ ਹੋਣ ਤੇ ਪ੍ਰਗਟ ਹੋਣ ਦੀ ਵਿੱਦਿਆ ਉਹਨਾਂ ਨੇ ਹਾਸਲ ਕੀਤੀ ਤੇ ਉਹ ਅਲੋਪ ਹੋ ਕੇ ਇਸ ਜਗ੍ਹਾ ਤੋਂ ਆਪਣੇ ਮਹਿਲਾਂ ਦੇ ਵਿੱਚ ਆਪਣੀ ਰਾਣੀ ਨੂੰ ਮਿਲਣ ਵਾਸਤੇ ਜਾਂਦੇ ਸੀਗੇ। ਇੱਕ ਦਿਨ ਛੁਪ ਕੇ ਉਹਨਾਂ ਦੀ ਮਾਤਾ ਨੇ ਉਹਨਾਂ ਨੂੰ ਵੇਖ ਲਿਆ ਤੇ ਮਾਤਾ ਦੀ ਮਮਤਾ, ਇੰਨੀ ਪਿਆਰੀ ਮਮਤਾ ਤੇ ਮੋਹ ਦੇ ਵਿੱਚ ਆ ਕੇ ਉਹਨਾਂ ਨੇ ਸੋਚਿਆ ਵੀ ਗੁੱਗਾ ਜਾਹਰ ਵੀਰ ਜੀ ਨੂੰ ਹਿੱਕ ਨਾਲ ਲਾਉਣ ਦੇ ਲਈ, ਪਰ ਗੁੱਗਾ ਜਾਹਰ ਵੀਰ ਜੀ ਰੁੱਸ ਕੇ ਹਮੇਸ਼ਾ ਹਮੇਸ਼ਾ ਦੇ ਲਈ ਪਿੰਡ ਛਪਾਰ ਦੇ ਵਿੱਚ ਆਪਣੇ ਦੋਸਤ ਬਾਬਾ ਸਿੱਧ ਸੁਲੱਖਣ ਜੀ ਦੇ ਨਾਲ ਰਹਿਣ ਲੱਗ ਗਏ। ਛਪਾਰ ਦਾ ਮੇਲਾ ਹੈ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਕਾਫੀ ਮਸ਼ਹੂਰ ਮੇਲਾ ਹੈ। ਸੋ ਇਹ ਸਾਰਾ ਸੰਗਤਾਂ ਦੇ ਲਈ ਬਣਾਇਆ ਜਾ ਰਿਹਾ ਵਾ, ਤੁਸੀਂ ਦੇਖ ਸਕਦੇ ਹੋ। ਤੇ ਸੇਵਾਦਾਰ ਹੈਪੀ ਬਾਬਾ ਜੀ ਨੇ। ਸੋ ਅੰਦਰ ਚੱਲਦੇ ਆ, ਮੱਥਾ ਟੇਕਦੇ ਆ ਤੇ ਦਰਸ਼ਨ ਕਰਦੇ ਆ। ਤੇ ਗੁੱਗਾ ਜਾਹਰ ਵੀਰ ਜੀ ਬਾਬਾ ਗੋਰਖਨਾਥ ਜੀ ਦੇ ਸ਼ਿਸ਼ ਸੀ ਤੇ ਬਾਬਾ ਸਿੱਧ ਸੁਲੱਖਣ ਜੀ ਦੇ ਦੋਸਤ ਸੀਗੇ। ਸੋ ਆਪਣੇ ਦੋਸਤ ਦੇ ਨਾਲ ਗੁੱਗਾ ਜਾਹਰ ਵੀਰ ਜੀ ਛਪਾਰ ਪਿੰਡ, district ludhiana, ਇਸ ਜਗ੍ਹਾ ਤੇ ਰਹਿੰਦੇ ਸੀ। ਤੇ ਛਪਾਰ ਦਾ ਮੇਲਾ ਹਰ ਸਾਲ ਸਤੰਬਰ ਦੇ ਵਿੱਚ ਇੱਕ ਹਫ਼ਤੇ ਦੇ ਲਈ ਇਹ ਮੇਲਾ ਲੱਗਦਾ ਹੈ ਤੇ ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਨੇ ਛਪਾਰ ਦੇ ਮੇਲੇ ਦੇ ਵਿੱਚ। ਸਨੇਕ ਆਫ ਗੋਡ ਦੇ ਨਾਮ ਤੋਂ ਜਾਣੇ ਜਾਂਦੇ ਨੇ ਗੁੱਗਾ ਜਾਹਰ ਵੀਰ ਜੀ ਤੇ ਸੱਪਾਂ ਤੋਂ ਬਚਾਉਂਦੇ ਨੇ ਤੇ ਸੱਪਾਂ ਦੇ ਦੇਵਤਾ ਮੰਨੇ ਜਾਂਦੇ ਨੇ ਗੁੱਗਾ ਜਾਹਰ ਵੀਰ ਜੀ। ਜੈ ਪੀਰਾਂ ਦੀ।
ਜੈ ਪੀਰਾਂ ਦੀ, ਕਹਿ ਦੇ।
ਜੈ ਪੀਰਾਂ ਦੀ।
ਜੈ, ਜੈ।
ਜੈ ਹੋ, ਜੈ ਹੋ।
ਕੀ ਲਿੰਕ ਲੁੰਕ ਆ ਤੁਹਾਡਾ?
ਗੁੱਗਾ ਜਾਹਰ ਵੀਰ ਜੀ ਨੀਲੇ ਘੋੜੇ ਤੇ ਸਵਾਰ।
ਸੋ ਮੇਰੇ ਨਾਲ ਪਹੁੰਚੀ ਆ ਛੋਟੀ ਜਿਹੀ ਮੇਰੀ ਕੁੜੀ। ਜੈ ਕਰੋ। Very good. ਜੈ ਪੀਰਾਂ ਦੀ।
ਵਜਾਓ ਬਾਬਾ ਜੀ, ਵਜਾਓ, ਰੌਣਕਾਂ ਲਾਓ ਫੁੱਲ। ਸੋ ਦਰਬਾਰ ਦੇ ਵਿੱਚ ਪੂਰੀ ਰੌਣਕਾਂ ਲਾਉਂਦੇ ਨੇ ਬਾਜ਼ਾਰ ਵਿੱਚ। ਧਮਾਲਾਂ ਪਾ ਦਿਓ, ਧਮਾਲਾਂ। ਸੋ ਵੀਡੀਓ ਦੇਖ ਰਹੀ ਮੇਰੀ ਪਿਆਰੀ ਸੰਗਤ ਜੀ, ਸਾਡਾ ਅੱਜ ਦਾ ਵੀਡੀਓ ਇੱਥੇ ਤੱਕ ਦਾ ਹੀ ਸੀ ਤੇ ਹੁਣ ਥੋੜ੍ਹਾ ਜਿਹਾ ਵਿਊ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬਾਹਰ ਦਾ। ਤੋ ਵੀਡੀਓ ਵਧੀਆ ਲੱਗਿਆ ਤਾਂ ਆਪਣੇ ਵਿਚਾਰ ਜ਼ਰੂਰ ਕਮੈਂਟ 'ਚ ਦਿਓ। ਸੋ ਤੁਸੀਂ ਦੇਖ ਸਕਦੇ ਹੋ ਛਪਾਰ ਦੀਆਂ ਜੋ ਕਿ ਹੈ ਆਉਣ ਵਾਲੇ 16 ਸਤੰਬਰ ਤੋਂ ਜੋ ਕਿ ਛਪਾਰ ਦਾ ਮੇਲਾ ਲੱਗਣਾ ਹੈ। ਤੁਹਾਨੂੰ ਨਿਊ ਅਪਡੇਟ ਵੀਡੀਓ ਦਿਖਾ ਰਹੇ ਹਾਂ ਆਪਣੇ ਜੇ ਟਾਈਮ ਦੀ ਗੱਲ ਕੀਤੀ ਜਾਵੇ ਤਾਂ ਟਾਈਮ ਤੁਸੀਂ ਦੇਖ ਸਕਦੇ ਹੋ 6:34 ਮਿੰਟ ਹੋ ਗਏ ਸ਼ਾਮ ਦੇ ਤੇ ਬੁੱਧਵਾਰ ਦਾ ਦਿਨ ਆ, 28/8/2024 ਦੀ ਵੀਡੀਓ ਦਿਖਾ ਰਹੇ ਹਾਂ ਤੁਹਾਨੂੰ।
2024।
ਤਿਆਰੀਆਂ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ ਤੇ ਖਜਲਾ ਬਣ ਰਿਹਾ ਇਸ ਜਗ੍ਹਾ ਤੇ, ਤੇ ਦੂਰੋਂ ਦੂਰੋਂ ਦੁਕਾਨਦਾਰ ਆਉਂਦੇ ਨੇ ਉਰੋਂ। आप कहाँ से आए हो? हैं? बुलंदशहर से। ਸੋ ਬਹੁਤ ਦੂਰੋਂ ਦੂਰੋਂ ਜੋ ਕਿ ਹੈ ਦੁਕਾਨਦਾਰ ਛਪਾਰ ਦੇ ਮੇਲੇ ਦੇ ਵਿੱਚ ਆਉਂਦੇ ਨੇ, ਦੁਕਾਨਾਂ ਸਜਾਉਂਦੇ ਨੇ। ਤੇ ਫੂਡ ਕੋਰਟ ਹੈ ਉਰੇ ਦਾ, ਪਾਥੀਆਂ, पाथियाँ बोलते हैं पंजाबी में इसे और हिंदी में बोलते हैं ਖਜਲਾ। ਸੋ ਬਹੁਤ ਹੀ ਮਸ਼ਹੂਰ ਹੈ ਖਜਲਾ ਤੇ ਪੰਜਾਬੀ ਦੇ ਵਿੱਚ ਪਾਥੀਆਂ। ਤੇ ਜਿਹੜੀ ਮਿਠਾਈਆਂ ਨੇ ਇਹ ਆਪ ਬਣਾਉਂਦੇ ਨੇ। ये मिठाई आप बनाते हो? मिठाई आप बनाते हो? ਜਿਹੜੀ ਮਿਠਾਈਆਂ ਆਪਣੇ ਆਪ ਬਣਾਉਂਦੇ ਨੇ। ਇਹ ਜੀ ਪਾਥੀਆਂ ਦਾ ਫੂਡ ਕੋਰਟ ਜਿਹੜਾ ਹੈ, ਇਹ ਸਾਰਾ ਜਿਹੜਾ ਕਿ ਸਿਸਟਮ ਹੈ ਇੱਕ ਪਾਸੇ ਹੁੰਦਾ ਤੇ ਜਿਹੜੇ ਮੇਲੇ 'ਚ ਖਿਡੌਣੇ ਆ ਸਾਰਾ ਬਾਕੀ ਸਾਰੇ ਇੱਕ ਪਾਸੇ।
ਤੇ ਤੁਸੀਂ ਦੇਖ ਸਕਦੇ ਹੋ ਬਾਹਰ ਦਾ ਵਿਊ, ਦਰਬਾਰ ਦੇ ਸਾਹਮਣੇ ਆਪਾਂ ਖੜ੍ਹੇ ਹਾਂ। ਤੇ ਜਿਹੜਾ ਖਜਲਾ ਹੈ, ਪਾਥੀਆਂ ਹੈ, ਦੁਕਾਨਦਾਰ ਬਹੁਤ ਦੂਰੋਂ ਦੂਰੋਂ ਪਹੁੰਚੇ ਹੋਏ ਨੇ ਤੇ ਦੁਕਾਨਾਂ ਸਜਾਈਆਂ ਹੋਈਆਂ ਨੇ ਇਹਨਾਂ ਨੇ। ਤੇ ਬਹੁਤ ਦੂਰੋਂ ਦੂਰੋਂ ਜਿਹੜੇ ਕਿ ਹੈ ਦੁਕਾਨਦਾਰ ਆਉਂਦੇ ਨੇ। ਇਹ ਰੰਗ ਬਿਰੰਗੀ ਮਿਠਾਈਆਂ ਇਹ ਖੁਦ ਇਹ ਆਪ ਬਣਾਉਂਦੇ ਨੇ। ਖਜਲਾ ਪੰਜਾਬੀ ਦੇ ਵਿੱਚ ਪਾਥੀਆਂ ਕਹਿੰਦੇ ਨੇ। ਹਾਂਜੀ, ਤੇ ਚੱਲਦੇ ਹਾਂ ਅੱਗੇ ਤੇ ਇਹਨਾਂ ਨੂੰ ਪੁੱਛਦੇ ਹਾਂ ਵੀ ਇਹ ਕਿੱਥੋਂ ਆਏ ਨੇ, ਤੇ ਬਹੁਤ ਦੂਰੋਂ ਦੂਰੋਂ ਆਉਂਦੇ ਨੇ ਤੇ ਇਹਨਾਂ ਨੂੰ ਪੁੱਛਦੇ ਹਾਂ ਵੀ ਕਿ ਕਿੱਥੋਂ ਆਏ ਨੇ। ਇਹ ਪਾਥੀਆਂ है, खजला बोलते हैं हिंदी में इसे। कहाँ से आए हो आप? यूपी से आए हो, इतनी दूर से? अच्छा, अच्छा। मशहूर है मेला, पंजाब का मशहूर मेला है छपार का मेला।
हाँ जी, मशहूर है छपार का मेला।
इस साल मेला लगने जा रहा है कब?
ये लगेगा जी 15-16।
15-16 से मेला शुरू हो जाएगा ना?
हाँ जी।
ਸੋ ਤੁਸੀਂ ਦੇਖ ਸਕਦੇ ਹੋ ਬਹੁਤ ਦੂਰੋਂ ਦੂਰੋਂ ਜੋ ਕਿ ਹੈ ਸੰਗਤਾਂ, ਦੁਕਾਨਦਾਰ ਪਹੁੰਚਦੇ ਨੇ ਛਪਾਰ ਦੇ ਮੇਲੇ ਦੇ ਵਿੱਚ। ਤੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਆਪਣੇ ਆਪ ਦੇ ਵਿੱਚ ਛਪਾਰ ਦਾ ਮੇਲਾ ਬਹੁਤ ਹੀ ਮਸ਼ਹੂਰ ਮੇਲਾ, ਇਤਿਹਾਸਿਕ ਮੇਲਾ ਤੇ 1100 ਸਾਲਾਂ ਤੋਂ ਲੱਗਦਾ ਆ ਰਿਹਾ ਛਪਾਰ ਦਾ ਮੇਲਾ ਗੁੱਗਾ ਜਾਹਰ ਪੀਰ ਜੀ ਦੇ ਦਰਬਾਰ ਦੇ ਵਿੱਚ। ਤੇ ਬਾਬਾ ਸਿੱਧ ਸੁਲੱਖਣ ਜੀ ਦੇ ਦੋਸਤ ਸੀ ਗੁੱਗਾ ਜਾਹਰ ਪੀਰ ਜੀ। ਤੇ ਕੰਮ ਜ਼ੋਰੋਂ ਸ਼ੋਰੋਂ ਨਾਲ ਚੱਲ ਰਿਹਾ ਇਸ ਜਗ੍ਹਾ ਤੇ। 16 ਸਤੰਬਰ ਤੋਂ ਲੱਗਣਾ ਹੋਣਾ ਮੇਲਾ, 16 ਸਤੰਬਰ ਤੋਂ ਲੱਗੇਗਾ ਮੇਲਾ। ਤੇ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ। ਸੋ ਸਾਡਾ ਅੱਜ ਦਾ ਵੀਡੀਓ ਇੱਥੇ ਤੱਕ ਦਾ ਹੀ ਸੀਗਾ। ਜੇ ਵੀਡੀਓ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜੈ ਪੀਰਾਂ ਦੀ। ਮਿਲਦੇ ਹਾਂ ਫੇਰ ਤੋਂ ਇੱਕ ਨਏ ਦਿਨ ਤੇ ਨਏ ਸਵੇਰ ਦੇ ਨਾਲ। ਤੇ ਚਾਬੀ ਪਾਤਾ ਤੇ ਕਰਤਾ ਸੈਲਫ ਸਟਾਰਟ ਤੇ ਚੱਲਦੇ ਹਾਂ। ਦੇਖੋ ਜੀ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਗੁਰੂਆਂ ਪੀਰਾਂ ਦੀ ਧਰਤੀ ਤੇ ਬੜੇ ਬੜੇ ਮੇਲੇ ਲੱਗਦੇ ਰਹਿੰਦੇ ਨੇ। ਤੇ ਆਉਣ ਵਾਲੇ 16 ਸਤੰਬਰ ਨੂੰ ਜਿਹੜਾ ਮੇਲਾ ਲੱਗਣਾ, ਛਪਾਰ ਦਾ ਮੇਲਾ, ਇਹ ਪੂਰਾ ਇੰਨਾ ਕੁ ਰਸ਼ ਹੋ ਜਾਣਾ ਕਿ ਇੱਥੇ ਖੜ੍ਹਾ ਹੋਣ ਦੇ ਲਈ ਵੀ ਜਗ੍ਹਾ ਨਹੀਂ ਹੋਣਾ ਕਿਸੇ ਦੇ ਕੋਲ ਵੀ। ਸੋ ਬਹੁਤ ਰਸ਼ ਹੁੰਦਾ ਜੀ ਛਪਾਰ ਦੇ ਮੇਲੇ ਵਿੱਚ। ਤੇ ਹੁਣ ਆਪਾਂ ਚੱਲੇ ਹਾਂ ਸ਼ਹਿਰ ਨੂੰ, ਆਪਣੇ ਮੰਡੀ ਅਹਿਮਦਗੜ੍ਹ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਚੈਨਲ ਤੇ ਨਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜੈ ਪੀਰਾਂ ਦੀ।
I love Chhapar new update video 28/8/2024 ਦੀ ਛਪਾਰ ਦੇ ਮੇਲੇ ਦੀਆਂ ਅਪਡੇਟ।